ਸਰ, ਅੱਜ ਡਾਕਟਰ ਬਲਬੀਰ ਸਿੰਘ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਔਰ ਤੁਹਾਡੀ ਕੀ ਮੰਗ ਸੀ ਤੋਂ?
ਸਾਡੀ ਮੰਗ ਇਹ ਹੈ ਜੀ ਵੀ AHP council ਸਾਡੀ ਜਿਹੜੀ ਸੈਂਟਰ ਸਰਕਾਰ ਨੇ ਬਣਾਈ ਹੈ, ਤਾਂ ਸਟੇਟ ਸਰਕਾਰ ਉਹਨੂੰ ਲਾਗੂ ਕਰਨਾ ਚਾਹੁੰਦੀ ਹੈ ਅਕਤੂਬਰ ਮੰਥ ਦੇ ਵਿੱਚ। ਜੇ ਉਹ ਲਾਗੂ ਹੋ ਜਾਂਦੀ ਹੈ, ਉਹ ਜਿਹੜੀ AHP ਹੈ, ਉਹਦੇ ਵਿੱਚ ਜਿਹੜਾ ਲੈਬ ਟੈਕਨੀਸ਼ੀਅਨ ਹੈ, ਜੋ DMLT ਹੈ, ਜੋ BSc ਹੈ, ਉਹਦੀ ਜਿਹੜੀ ਇੰਟਰਪ੍ਰੀਟੇਸ਼ਨ ਹੈ ਉਹ ਬਿਲਕੁਲ ਗਲਤ ਲਿਖੀ ਹੋਈ ਹੈ। ਉਹ ਕੇਂਦਰ ਸਰਕਾਰ ਨੇ ਆਪਣੇ ਕਾਰਪੋਰੇਟ ਨੂੰ ਬੜਾਵਾ ਦੇਣ ਵਾਸਤੇ, ਉਹਨਾਂ ਨੂੰ ਉਹਨਾਂ ਦੀ ਪਿੱਠ ਥਾਪੜਨ ਵਾਸਤੇ ਉਹ ਚੀਜ਼ਾਂ ਲਿਖੀਆਂ ਹੋਈਆਂ ਨੇ। ਅਸੀਂ ਸਟੇਟ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਤੁਹਾਡੇ ਬੰਦੇ ਨੇ, ਇਹ ਬੇਰੁਜ਼ਗਾਰ ਹੋਣਗੇ, ਜੇ AHP ਲਾਗੂ ਹੁੰਦਾ ਤਾਂ ਸਾਡੇ ਬੰਦੇ ਬੇਰੁਜ਼ਗਾਰੀ ਵੱਲ ਚਲੇ ਜਾਣਗੇ। ਅਸੀਂ ਉਸ ਤੋਂ ਪਹਿਲਾਂ ਸਰਕਾਰ ਨੂੰ ਇਹ ਬੇਨਤੀ ਕੀਤੀ ਵੀ AHP ਤੋਂ ਪਹਿਲਾਂ ਸਾਡੇ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ ਇੱਕ DMLT ਨੂੰ ਇੰਡੀਪੈਂਡੈਂਟ ਤੌਰ ਦੇ ਉੱਪਰ, ਜਿਵੇਂ ਉਹ ਲੈਬ ਹੁਣ ਚਲਾ ਰਿਹਾ ਹੈ 35-35 ਸਾਲਾਂ ਤੋਂ, 1947 ਤੋਂ ਲੈ ਕੇ ਅੱਜ ਤੱਕ ਚਲਾਉਂਦਾ ਆ ਰਿਹਾ, ਵੀ ਇਸੇ ਤਰੀਕੇ ਨਾਲ ਚਲਾਉਂਦਾ ਰਹੇ ਤੇ ਉਸ ਤੋਂ ਬਾਅਦ ਤੁਸੀਂ AHP ਲੈ ਕੇ ਆਓ। ਹੁਣ ਇਸ ਤੋਂ ਬਾਅਦ ਮਾਨਯੋਗ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਸਰਦਾਰ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ ਜੀ ਨੇ, ਵੀ ਹਾਂ, ਅਸੀਂ ਇਹਨੂੰ ਹੱਲ ਕਰਾਂਗੇ 5-4 ਦਿਨਾਂ ਦੇ ਵਿੱਚ। ਜੇ ਇਹ AHP ਤੋਂ ਪਹਿਲਾਂ ਲਾਗੂ ਕਰਦੇ ਨੇ ਤਾਂ ਸਰਕਾਰ ਦਾ ਬਹੁਤ ਧੰਨਵਾਦ ਹੈ। ਜੇ ਸਰਕਾਰ AHP ਤੋਂ ਬਾਅਦ ਲਾਗੂ ਕਰਨ ਦੀ ਗੱਲ ਕਰੂਗੀ ਜਾਂ ਅਫਸਰ ਉਹਦੇ ਨਾਲ ਇਹਨਾਂ ਨੂੰ ਸੰਤੁਸ਼ਟ ਕਰਾ ਲੈਂਦੇ ਨੇ, ਤਾਂ ਸਾਡੇ ਲਈ ਨਿੰਦਨੀय ਹੋਊਗਾ, ਫਿਰ ਸਾਡਾ ਵਿਰੋਧ ਉਸੇ ਤਰੀਕੇ ਨਾਲ ਜਾਰੀ ਰਹੂਗਾ।
ਡਾਕਟਰ ਸਾਹਿਬ ਦੀ ਸ਼ਬਦਾਵਲੀ ਸੀ ਵੀ ਇੱਥੇ ਆਹ ਰੀਜ਼ਨ ਸੀਗਾ, ਆਹ ਕਾਰਨ ਸੀਗਾ, ਕੀ ਉਸ ਨਾਲ ਸੰਤੁਸ਼ਟ ਹੋ ਤੁਸੀਂ?
ਨਹੀਂ, ਡਾਕਟਰ ਸਾਹਿਬ ਨੇ ਜੋ ਬੋਲਿਆ ਅਸੀਂ ਉਹਦੇ ਨਾਲ ਪੂਰੇ ਸੰਤੁਸ਼ਟ ਹਾਂ। ਡਾਕਟਰ ਸਾਹਿਬ ਪਹਿਲਾਂ ਵੀ ਬਹੁਤ ਅੱਛਾ ਤਰੀਕੇ ਨਾਲ ਸਾਨੂੰ ਉਹਨਾਂ ਨੇ ਅਟੈਂਡ ਕੀਤਾ। ਹੁਣ ਤੱਕ ਦੇ ਜਿੰਨੇ ਮੰਤਰੀ ਆਏ ਨੇ, ਸਭ ਤੋਂ ਅੱਛਾ ਤਰੀਕੇ ਨਾਲ ਸਾਨੂੰ ਡਾਕਟਰ ਬਲਵੀਰ ਸਿੰਘ ਜੀ ਨੇ ਅਟੈਂਡ ਕੀਤਾ ਔਰ ਸਾਡੇ ਬਾਰੇ ਉਹਨਾਂ ਨੇ ਚਿੰਤਾ ਵੀ ਵਿਅਕਤ ਕੀਤੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਅਫਸਰ ਲੌਬੀ ਹੈ, ਉਹ ਟਾਈਮ ਲਾ ਦਿੰਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਉਹ ਟਾਈਮ ਲਾਉਂਦੇ ਲਾਉਂਦੇ ਅਕਤੂਬਰ ਆ ਗਿਆ। ਅਕਤੂਬਰ 'ਚ ਇਹਨਾਂ ਨੇ AHP ਲਾਗੂ ਕਰਨਾ ਹੈ। ਹੁਣ ਜੇ ਅਸੀਂ ਚਾਹੁੰਦੇ ਹਾਂ ਵੀ AHP ਜਦੋਂ ਸਿਰ ਤੇ ਆ ਕੇ ਖੜ ਗਿਆ, ਹੁਣ ਇਹਨਾਂ ਨੂੰ ਹਫੜਾ ਦਫੜੀ ਦੇ ਵਿੱਚ ਜਲਦੀ ਜਲਦੀ ਤਿਆਰ ਕਰਨਾ ਚਾਹੀਦਾ। ਜੇ ਸਾਨੂੰ 5 ਦਿਨਾਂ ਬਾਅਦ ਵੀ ਬੁਲਾਉਂਦੇ ਨੇ ਤਾਂ 5 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ 10 ਦਿਨਾਂ ਦੇ ਵਿੱਚ ਵਿੱਚ AHP ਤੋਂ ਪਹਿਲਾਂ ਇੱਕ ਗਾਈਡਲਾਈਨ ਤਿਆਰ ਕਰਨੀ ਚਾਹੀਦੀ ਹੈ। ਇੱਕ ਐਸੀ ਗਾਈਡਲਾਈਨ ਤਿਆਰ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਬੇਸਿਕ ਲੈਬੋਰਟਰੀ, ਜਿਹ 'ਚ ਸਿਰਫ ਇਕੱਲੇ DMLT ਦੀ ਮੈਂ ਗੱਲ ਕਰੂੰਗਾ, ਕਿਉਂਕਿ ਅਸੀਂ ਬੇਸਿਕ ਵਾਲੇ ਹਾਂ, ਜਿਹੜੇ ਛੋਟੇ ਟੈਸਟ ਕਰਦੇ ਹਾਂ, ਜਿਹੜੇ ਪਿੰਡਾਂ 'ਚ, ਕਸਬਿਆਂ 'ਚ। ਕੋਈ ਤੁਹਾਡੇ ਹੁਣ ਇੱਥੇ ਸਤਰਾਣੇ ਹੈ, ਸਤਰਾਣੇ ਕਿਹੜਾ ਤੁਹਾਡੇ ਪੈਥੋਲੋਜਿਸਟ ਬੈਠੂ ਆ ਕੇ? ਮੈਂ ਸੰਗਰੂਰ ਨੂੰ ਬਿਲੋਂਗ ਕਰਦਾ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪੂਰੇ ਪੰਜਾਬ ਦੇ ਵਿੱਚ 300 ਪੈਥੋਲੋਜਿਸਟ ਹੈ ਨਹੀਂ। ਮੇਰੇ ਲਈ ਦੀ ਲਿਸਟ ਹੈ, 300 ਪੈਥੋਲੋਜਿਸਟ ਵੀ ਨਹੀਂ ਹੈਗਾ। ਔਰ ਸਾਡੀ 2 ਕਰੋੜ ਦੀ ਆਬਾਦੀ ਹੈ ਔਰ 2 ਕਰੋੜ ਦੀ ਆਬਾਦੀ ਤੋਂ ਵੀ ਸਾਡਾ ਵੱਡਾ ਪੰਜਾਬ ਹੈ। ਜੇ ਤੁਸੀਂ 300 ਬੰਦੇ ਨੂੰ, 2 ਕਰੋੜ ਬੰਦੇ ਨੂੰ 300 ਬੰਦੇ ਦੇ ਹਵਾਲੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੀ ਸਿੱਧ ਕਰਨਾ ਚਾਹੁੰਦੇ ਹੋ? ਤੁਸੀਂ ਇਹ ਸਿੱਧ ਕਰਨਾ ਚਾਹੁੰਦੇ ਹੋ ਵੀ ਲੋਕ ਮਰਨ ਜਾਂ ਲੋਕ ਕਾਰਪੋਰੇਟ ਦੇ ਅਧੀਨ ਹੋ ਜਾਣ? ਜਿਹੜੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੀ ਲਾ ਲਓ, ਇਹ ਜਿਹੜੀ ਕੇਂਦਰ ਸਰਕਾਰ ਉਹਨੂੰ ਭਿੰਡਦੀ ਹੈ। ਆਮ ਤੁਸੀਂ ਵਿਧਾਨ ਸਭਾ ਦੇ ਵਿੱਚ ਸਪੀਕਰਾਂ ਦੇ ਸੁਣਿਆ ਹੋਊਗਾ, ਮੁੱਖ ਮੰਤਰੀ ਸਾਹਿਬ ਬੋਲਦੇ ਨੇ ਵੀ ਉਹ ਕਾਰਪੋਰੇਟ ਨੂੰ ਬੜਾਵਾ ਦਿੰਦੀ ਹੈ। ਕਾਰਪੋਰੇਟ ਨੂੰ ਬੜਾਵਾ ਇਸ ਤਰੀਕੇ ਨਾਲ ਹੀ ਦਿੱਤਾ ਜਾਊਗਾ ਜੇ ਸਾਡੇ ਅਧਿਕਾਰਾਂ ਦਾ ਹਨਨ ਹੋਇਆ, ਜੇ ਸਾਡੇ ਅਧਿਕਾਰ ਖੋਹ ਲਿੱਤੇ ਗਏ, ਸਾਨੂੰ ਸੁਤੰਤਰ ਤੌਰ ਤੇ ਕੰਮ ਕਰਨ ਦੀ ਆਗਿਆ ਨਾ ਮਿਲੀ, ਤਾਂ ਸਮਝ ਲਓ ਕਾਰਪੋਰੇਟ ਦਾ ਸਟੇਟ ਸਰਕਾਰ ਵੀ ਸਮਰਥਨ ਕਰਦੀ ਹੈ।
ਸਰ, ਲੈਬੋਰਟਰੀ ਟੈਕਨੀਸ਼ੀਅਨ ਦਾ ਕੋਰਸ ਕਰਾਉਣ ਵਾਲੇ ਜਿੰਨੀਆਂ ਵੀ ਇੰਸਟੀਚਿਊਟਸ ਨੇ, ਤੁਸੀਂ ਲੱਗਦਾ ਕਿ ਉਹ ਸਾਰੀਆਂ ਭਰੋਸੇਯੋਗ ਨੇ?
ਜਿਹੜੀਆਂ ਵੀ ਭਰੋਸੇ ਜੋ ਮੈਂ ਜਿਹੜੀਆਂ ਲੈਬ ਟੈਕਨੀਸ਼ੀਅਨ ਜਿੰਨੇ ਹੁਣ ਤੱਕ ਪੈਦਾ ਹੋਏ, ਸਰਕਾਰ ਦੀ ਕੋਈ ਗਾਈਡਲਾਈਨ ਨਹੀਂ ਸੀ, ਕੋਈ ਕੌਂਸਲ ਨਹੀਂ ਸੀ, ਸਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ ਸੀ। ਜਿਹੜਾ ਬੱਚਾ ਜਿੱਥੋਂ ਵੀ ਕਰਕੇ ਆਇਆ, ਕਾਲਜ ਖੋਲ੍ਹਣ ਦੀ ਅਨੁਮਤੀ ਕਿਹਨੇ ਦੇਣੀ ਹੁੰਦੀ ਹੈ?
ਮੈਡੀਕਲ ਐਜੂਕੇਸ਼ਨ ਮੈਡੀਕਲ ਡਿਪਾਰਟਮੈਂਟ ਨੇ, ਉਹਨਾਂ ਨੇ ਦੇਣੀ ਸੀ, ਉਹਨਾਂ ਨੇ ਕਿਉਂ ਨਹੀਂ ਦਿੱਤੀ? ਇਹ ਉਹਨਾਂ ਦੀ ਯੋਗਤਾ ਤੇ ਸਵਾਲ ਹੈ। ਮੁੰਡਿਆਂ ਦੇ ਕੀ ਸਵਾਲ ਹੈ? ਤੁਸੀਂ ਜਿਹੜਾ ਮਰਜ਼ੀ ਕਾਲਜ ਖੋਲ੍ਹ ਲਓ, ਬੱਚੇ ਜਾ ਕੇ ਐਡਮਿਸ਼ਨ ਲੈਣਗੇ। ਮੈਂ ਡਿਪਲੋਮਾ ਕਰਕੇ ਆਇਆ ਸੀ, ਮੈਂ BSc ਕਰ ਲਈ, ਉਹ ਤੋਂ ਬਾਅਦ MSc ਕਰ ਲਈ। ਉਹ ਮੇਰਾ ਆਪਣਾ ਇੰਡੀਵਿਜੂਅਲ ਹੈ, ਮੈਨੂੰ ਕੀ ਪਤਾ ਜਿੱਥੋਂ ਮੈਂ MSc ਕਰਕੇ ਆਇਆ ਉਹ ਵੈਲਿਡ ਕਾਲਜ ਹੈ ਕਿ ਨਹੀਂ ਹੈ। ਉਹ ਚੱਲ ਰਿਹਾ, ਉਹਦੀ ਐਡੀ ਵੱਡੀ ਬਿਲਡਿੰਗ ਹੈ 10 ਕਿੱਲਿਆਂ ਦੇ ਵਿੱਚ, ਉਹ ਕਿਹਨੇ ਸ਼ੁਰੂ ਕਰਾਇਆ? ਉਹਦੇ ਵਿੱਚ ਕੋਈ ਮਾਪਦੰਡ ਸਰਕਾਰ ਨੇ ਤੈਅ ਕਰਨਾ ਹੈ। ਜੇ ਐਜੂਕੇਸ਼ਨ ਪੂਅਰ ਮਿਲੀ ਹੈ, ਐਜੂਕੇਸ਼ਨ ਪੂਅਰ ਡਿਪਾਰਟਮੈਂਟ ਤੋਂ ਮਿਲੀ ਹੈ, ਐਜੂਕੇਸ਼ਨ ਪੂਅਰ ਇੰਸਟੀਚਿਊਟ ਤੋਂ ਮਿਲੀ ਹੈ, ਉਹ ਸਾਰਾ ਕਸੂਰ ਸਰਕਾਰ ਦਾ ਹੁੰਦਾ ਹੈ। ਉਹ ਚਾਹੇ ਅੱਜ ਦੀ ਸਰਕਾਰ ਹੋਵੇ, ਚਾਹੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਹੋਣ, ਸਰਕਾਰਾਂ ਦਾ ਖਮਿਆਜਾ ਪਬਲਿਕ ਨਹੀਂ ਭੁਗਤਿਆ ਕਰਦੀ। ਪਬਲਿਕ ਨੂੰ ਸਹੂਲਤ ਦੇਣੀ, ਉਹਨਾਂ ਨੂੰ ਮਾਰਗਦਰਸ਼ਨ ਕਰਨਾ, ਉਹਨਾਂ ਵਾਸਤੇ ਕਾਨੂੰਨ ਬਣਾਉਣੇ ਸਰਕਾਰਾਂ ਦੇ ਕੰਮ ਨੇ।
ਜੇ ਪਬਲਿਕ ਦੀ ਗੱਲ ਕਰੀਏ, ਕੋਈ ਵੀ ਰਿਪੋਰਟ ਲੈਣ ਜਾਂਦਾ, ਚਾਹੇ ਬਲੱਡ ਦੀ ਲੈਣ ਜਾਂਦਾ ਹੋਵੇ ਜਾਂ ਫਿਰ TLC DLC ਵਗੈਰਾ ਲੈਣ ਜਾਂਦਾ, ਉਹਦੇ ਵਿੱਚ ਕਿਤਨਾ ਡਿਫਰ ਆਉਂਦਾ ਵਾ, ਕੀ ਕਰਨਾ ਜੀ?
ਇਹ ਡਿਫਰ ਕਿਵੇਂ ਆਉਂਦਾ? ਇਹ ਸਾਰਿਆਂ 'ਚ ਆਉਂਦਾ। ਕਿਸੇ ਆਹ ਡਾਕਟਰ ਲਵੇ ਤੁਸੀਂ ਜਾਂਦੇ ਹੋ, ਉੱਥੇ ਤੁਹਾਨੂੰ ਇਲਾਜ ਨਹੀਂ ਹੁੰਦਾ, ਦੂਜੇ ਡਾਕਟਰ ਲਵੇ ਜਾਂਦੇ ਹੋ, ਉੱਥੇ ਤੁਹਾਡਾ ਇਲਾਜ ਨਹੀਂ ਹੁੰਦਾ। ਮਤਲਬ ਦੋਨਾਂ ਦੀ ਯੋਗਤਾ ਦਾ ਸਵਾਲ ਹੈ। ਇੱਥੇ ਤੁਸੀਂ ਅੱਜ ਹਾਈ ਕੋਰਟ ਦੇ ਵਿੱਚ, ਤੁਸੀਂ ਇੱਕ ਲੋਅਰ ਕੋਰਟ ਦੇ ਵਿੱਚ ਕੇਸ ਕਰਦੇ ਹੋ, ਤੁਸੀਂ ਉੱਥੇ ਬਰੀ ਹੋ ਜਾਂਦੇ ਹੋ ਜਾਂ ਤੁਸੀਂ ਉੱਥੇ ਮੁਲਜ਼ਮ ਪਾਏ ਜਾਂਦੇ ਹੋ। ਹਾਈ ਕੋਰਟ ਤੇ ਸੈਸ਼ਨ ਕੋਰਟ ਜਾ ਕੇ ਤੁਸੀਂ ਉੱਥੇ ਬਰੀ ਹੋ ਜਾਂਦੇ ਹੋ। ਇਹਦਾ ਮਤਲਬ ਜਾਂ ਤਾਂ ਕਾਨੂੰਨ 'ਚ ਫਰਕ ਸੀ, ਜਾਂ ਫਿਰ ਜੱਜ 'ਚ ਫਰਕ ਸੀ, ਜਾਂ ਉਹਦੀ ਯੋਗਤਾ 'ਚ ਫਰਕ ਸੀ। ਕੇਸ ਤਾਂ ਸੇਮ ਹੀ ਹੁੰਦਾ ਨਾ।
ਜੇ ਤੁਹਾਡੇ ਅੱਗੇ ਮੰਗ ਨਹੀਂ, ਜਿਹੜਾ ਰਣਨੀਤੀ ਰਹੇਗੀ ਜੇ ਤੁਹਾਡੇ?
ਮੰਗ ਨਹੀਂ ਮੰਨਦੇ।
ਇਹ ਪ੍ਰੋਟੈਸਟ ਜਾਰੀ ਰਹੂਗਾ। ਅਸੀਂ ਸਰਕਾਰ ਦੇ ਜੇ ਸਾਨੂੰ ਉਮੀਦ ਹੈ 100% ਵੀ ਇਹ ਦਿਨ ਸਾਨੂੰ ਦੇਖਣਾ ਨਹੀਂ ਪਊਗਾ ਜੇ ਸਾਡੀ ਮੰਗ ਨਾ ਪੂਰੀ ਹੋਈ। ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਟੈਰਰਿਜ਼ਮ ਕਿਵੇਂ ਫੈਲਦਾ, ਭੁੱਖ ਟੈਰਰਿਜ਼ਮ ਫੈਲਾਉਂਦੀ ਹੈ। ਸਭ ਤੋਂ ਔਖੀ ਸਜ਼ਾ ਬੰਦੇ ਨੂੰ ਸੌਣ ਨਾ ਦਿੱਤਾ ਜਾਵੇ। ਸਭ ਤੋਂ ਵੱਡੀ ਬਦਦੁਆ ਹੈ ਵੀ ਬੰਦੇ ਦੀ ਰੋਟੀ ਖੋਹ ਲਿੱਤੀ ਜਾਵੇ। ਜੇ ਤੁਹਾਨੂੰ ਬੰਦੇ ਨੂੰ ਇਹ ਕਹਿ ਦਈਏ ਨਾ ਵੀ ਬੰਦਾ ਸੌਣ ਨਹੀਂ ਦੇਣਾ, ਤਾਂ ਮੈਂ ਦਾਅਵਾ ਵੀ ਕੁਛ ਚਾਹੇ ਚਪੇੜ ਨਾ ਮਾਰੋ, 10 ਦਿਨਾਂ 'ਚ ਬੰਦਾ ਮਰ ਜਾਊਗਾ ਜੇ ਉਹਨੂੰ ਸੌਣ ਨਾ ਦਿੱਤਾ ਜਾਵੇ। ਜੇ ਰੋਟੀ ਖੋਹ ਲਈ, ਫਿਰ ਵੈਸੇ ਵੀ ਅਸੀਂ ਰੋਡਾਂ ਤੇ ਆਉਣਾ ਹੈ, ਫਿਰ ਅਸੀਂ ਜਾ ਕੇ ਮੋਹਾਲੀ ਰੋਡਾਂ ਤੇ ਬਹਿ ਜਾਵਾਂਗੇ। ਸਰਕਾਰ ਜੇ ਚਾਹੁੰਦੀ ਹੈ, ਸਾਡਾ ਇਮਤਿਹਾਨ ਲੈਣਾ ਚਾਹੁੰਦੀ ਹੈ ਵੀ ਮਟਕਾ ਚੌਂਕ ਤੇ ਸਾਡੇ ਡੰਡੇ ਮਾਰੇ ਜਾਣ, ਸਾਡੇ ਤੇ ਪਾਣੀ ਦੀਆਂ ਬੁਛਾਰਾਂ ਕਰੀਆਂ ਜਾਣ, ਅਸੀਂ ਕੱਪੜੇ ਪਾੜ ਕੇ ਟੈਂਕੀਆਂ ਤੇ ਚੜ੍ਹੀਏ। ਜੇ ਇਹ ਦੇਖੋ ਪੀਸਫੁਲ ਹੈ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਸਾਡੀ ਜਮਾਤ ਪੜ੍ਹੀ ਲਿਖੀ ਹੈ, ਸਾਨੂੰ ਮੈਡੀਕਲ ਪ੍ਰੋਫੈਸ਼ਨ ਵਰਗਾ ਪ੍ਰੋਫੈਸ਼ਨ ਮਿਲਿਆ ਪਰਮਾਤਮਾ ਨੇ, ਪੰਜਾਬ ਵਰਗੀ ਧਰਤੀ ਮਿਲੀ ਹੈ, ਆਮ ਆਦਮੀ ਵਰਗੀ ਸਰਕਾਰ ਮਿਲੀ ਹੈ। ਜੇ ਸਾਨੂੰ ਇਹ ਤਿੰਨ ਚੀਜ਼ਾਂ ਮਿਲਣ ਤੋਂ ਬਾਅਦ ਵਿੱਚ ਵੀ ਸਾਨੂੰ ਰੋਡਾਂ ਤੇ ਟੈਂਕੀਆਂ ਤੇ ਚੜ੍ਹਨਾ ਪੈਂਦਾ, ਫਿਰ ਸਾਡੀ ਇਸ ਤੋਂ ਬਾਅਦ ਤਰਾਸਦੀ ਨਹੀਂ ਹੋ ਸਕਦੀ। ਸਾਨੂੰ ਟੈਂਕੀਆਂ ਤੇ ਨਾ ਚਾੜ੍ਹਿਆ ਜਾਵੇ।
ਠੀਕ ਹੈ ਜੀ।
ਸਾਡਾ ਮਸਲਾ ਯੂਨੈਨਿਮਸਲੀ ਇਸੇ ਤਰੀਕੇ ਨਾਲ, ਜਿਵੇਂ ਅੱਜ ਅਸੀਂ ਜਿੰਦਾਬਾਦ ਮੰਤਰੀ ਸਾਹਿਬ ਦਾ ਨਾਅਰਾ ਲਾ ਕੇ ਗਏ ਹਾਂ, ਅਸੀਂ ਜਿੰਦਾਬਾਦ ਹੀ ਲਾਉਂਦੇ ਰਹੀਏ, ਸਾਨੂੰ ਮੁਰਦਾਬਾਦ ਨਾ ਕਹਿਣਾ ਪਵੇ। ਇਹ ਸਾਡੀ ਸੱਭਿਆ, ਸਾਡਾ ਕਲਚਰ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਜਿਹਨੂੰ ਪ੍ਰਮਾਤਮਾ ਨੇ ਐਡਾ ਵੱਡਾ ਅਹੁਦੇ ਨਵਾਜੇ ਨੇ, ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਮੰਤਰੀਆਂ ਨੂੰ ਮੰਤਰੀ ਬਣਾਇਆ, ਉਹਨਾਂ ਦੀ ਮੁਰਦਾਬਾਦ ਹੋਵੇ, ਇਹ ਸਾਡਾ ਜ਼ਮੀਰ ਨਹੀਂ ਮੰਨਦਾ। ਪਰ ਜੇ ਰੋਟੀ ਖੋਹ ਲਈ, ਫਿਰ ਮੁਰਦਾਬਾਦ ਕਹਿਣ ਤੋਂ ਵੀ ਸਾਨੂੰ ਕੋਈ ਸੰਕੋਚ ਨਹੀਂ ਹੈ, ਫਿਰ ਸਾਨੂੰ ਕਹਿਣਾ ਹੀ ਪੈਣਾ, ਭੁੱਖਾ ਮਰਦਾ ਕੀ ਨਾ ਕਰਦਾ।
ਠੀਕ ਹੈ, ਧੰਨਵਾਦ।
ਠੀਕ ਹੈ ਨਾ ਜੀ? ਜੈ ਮਿਲਾਪ ਜਿੰਦਾਬਾਦ।